ਹਾਕਮ ਧਿਰ ਚਾਹੁੰਦੀ ਹੈ ਕਿ ਖਹਿਰਾ ਨੂੰ ਛੇਤੀ ਛੇਤੀ ਬਾਹਰ ਨਾ ਕੱਢਿਆ ਜਾਵੇ, ਉਹਨੂੰ ਅੰਦਰ ਹੀ ਰੱਖਿਆ ਜਾਵੇ। ਕਹਿੰਦੇ ਮੈਂ ਹਿੱਕ ਠੋਕ ਕੇ ਕਹਿੰਦਾ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੋਨੋਂ ਕਥਿਤ ਰੂਪ ਦੇ ਵਿੱਚ ਚੋਰ ਨੇ, ਇਹ ਇਲਜ਼ਾਮ ਵੀ ਲਾਤਾ। ਬੀਬੀ ਰਾਜੋਆਣਾ ਨੇ ਕਿਹਾ ਕਿ ਸਾਨੂੰ ਉਲਝਾ ਕੇ ਇਹਨਾਂ ਲੋਕਾਂ ਦਾ ਕੋਈ ਪੰਥਕ ਏਜੰਡਾ ਨਹੀਂ, ਇਹ ਤਾਂ ਸਿਰਫ ਤੇ ਸਿਰਫ ਹਰ ਥਾਂ ਤੇ ਸਿਆਸਤ ਖੇਡਦੇ ਆ। ਉਦੋਂ ਪ੍ਰਭਾਵ ਇਹ ਸੀ ਕਿ ਰਾਜੋਆਣਾ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ। ਬਾਅਦ ਦੇ ਵਿੱਚ ਰਾਜੋਆਣਾ ਦਾ ਇੱਕ ਬਿਆਨ ਆ ਗਿਆ ਕਿ ਮੈਂ ਅਕਾਲੀ ਹਾਂ, ਅਕਾਲੀ ਰਹਾਂਗਾ, ਅਕਾਲੀ ਮਰਾਂਗਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਪੁਰਸਕਾਰ ਦਿੱਤਾ ਗਿਆ ਹੈ, ਉਹ ਪੁਰਸਕਾਰ ਵਾਪਸ ਲਿਆ ਜਾਵੇ, ਪੰਥ ਰਤਨ ਦੀ ਉਪਾਧੀ ਵਾਪਸ ਲਈ ਜਾਵੇ ਤੇ ਫਕਰੇ ਕੌਮ ਦਾ ਜਿਹੜਾ ਅਵਾਰਡ ਹੈ ਉਹ ਵੀ ਵਾਪਸ ਲਿਆ ਜਾਵੇ।
ਜੀ।
ਬਹੁਤ ਸਾਰੇ ਆਗੂਆਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਸਾਰੀ ਪਾਰਟੀ ਨੂੰ ਅਨੁਸ਼ਾਸਨ ਨੂੰ ਭੰਗ ਕਰ ਰਿਹਾ, ਵੱਖਰੇ ਤੌਰ ਤੇ ਹੈ। ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋਂ, ਉਹਨਾਂ ਨੇ ਵੀ ਕਹਿਤਾ ਕਿ ਇਹ ਤਾਂ ਜੇ ਇਹਨਾਂ ਦੇ ਨਾਲ ਸਮਝੌਤਾ ਕਰਾਂਗੇ ਤਾਂ ਇੱਕ ਕਿਸਮ ਦੀ ਆਪਣੀ ਮੌਤ ਆਪ ਸਹੇੜਨ ਦੇ ਬਰਾਬਰ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪ ਹੋਇਆ ਤੇ ਸ਼੍ਰੋਮਣੀ ਕਮੇਟੀ ਕਰਤੀ, ਅੱਗੇ ਆਪ ਪਿੱਛੇ ਹੋ ਗਿਆ।
ਜੀ।
ਕੱਲ੍ਹ ਜਦੋਂ ਕੁਰਸੀ ਦੀ ਪ੍ਰਾਪਤੀ ਹੋਈ ਫਿਰ ਤੂੰ ਕੌਣ ਤੇ ਮੈਂ ਕੌਣ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਲੈ ਕੇ ਖਬਰ ਤੋੜ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਬਲਵਿੰਦਰ ਬਿੱਟੂ ਜੀ।
ਜੀ ਢਿੱਲੋਂ ਸਾਹਿਬ, ਇਸ ਹਫ਼ਤੇ ਜਿਹੜੀ ਸਭ ਤੋਂ ਵੱਡੀ ਖਬਰ ਰਹੀ ਹੈ ਉਹ ਪੰਜਾਬ ਦੇ ਨਾਲ ਜੁੜੀ ਰਹੀ ਹੈ ਕਾਂਗਰਸ ਦੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਕਾਂਗਰਸ ਇੰਚਾਰਜ ਦਵਿੰਦਰ ਯਾਦਵ ਵੱਲੋਂ ਪੰਜਾਬ ਦੇ ਲੀਡਰਾਂ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਗੱਠਜੋੜ ਨੂੰ ਲੈ ਕੇ ਚਰਚਾ ਕੀਤੀ ਗਈ ਹੈ ਤੇ ਉਹਨਾਂ ਦੀ ਗੱਲਬਾਤ ਸੁਣੀ ਗਈ ਹੈ ਜੀ।
ਦਵਿੰਦਰ ਸਿੰਘ ਯਾਦਵ ਪੰਜਾਬ ਮਾਮਲਿਆਂ ਦੇ ਇੰਚਾਰਜ ਲਾਏ ਗਏ ਹਰੀਸ਼ ਚੌਧਰੀ ਦੇ ਹਟਾਏ ਜਾਣ ਤੋਂ ਬਾਅਦ। ਪੁਰਾਣੇ ਆਗੂ ਨੇ, ਦਿੱਲੀ ਨਾਲ ਸੰਬੰਧਿਤ ਹੈ ਤੇ ਕਾਫੀ ਲੰਬਾ ਚੌੜਾ ਤਜਰਬਾ ਹੈ। ਉਹ ਸਭ ਤੋਂ ਪਹਿਲਾਂ ਜਿਸ ਵੇਲੇ ਪੰਜਾਬ ਵਿੱਚ ਆਏ, ਉਹਨਾਂ ਨੇ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਿਆ, ਜਿੱਥੇ ਸਾਰੀ ਲੀਡਰਸ਼ਿਪ, ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਨਵਜੋਤ ਸਿੰਘ ਸਿੱਧੂ, ਸੁਖਜਿੰਦਰ ਰੰਧਾਵਾ, ਇਸੇ ਤਰ੍ਹਾਂ ਜਿਹੜੇ ਉੱਥੋਂ ਦੇ ਐਮਪੀ ਨੇ ਅੰਮ੍ਰਿਤਸਰ ਵਾਲੇ, ਉਹ ਸਾਰੇ ਇਹਨਾਂ ਨੂੰ, ਹਰਜਾਪ ਸਿੰਘ ਔਜਲਾ ਸਾਹਿਬ, ਉਹ ਸਾਰੇ ਦੇ ਸਾਰੇ ਮਿਲੇ।
ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੋਇਆ। ਬਹੁਤ ਸਾਰੇ ਆਗੂਆਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਇੱਕ ਸਾਰੀ ਪਾਰਟੀ ਨੂੰ ਅਨੁਸ਼ਾਸਨ ਨੂੰ ਭੰਗ ਕਰ ਰਿਹਾ, ਵੱਖਰੇ ਤੌਰ ਤੇ ਹੈ। ਸਿੱਧੂ ਨੇ ਜਵਾਬ ਦਿੱਤਾ ਕਿ ਭਾਈ ਮੈਂ ਤਾਂ ਕਾਂਗਰਸ ਦਾ ਕੰਮ ਕਰ ਰਿਹਾ, ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ। ਮੈਂ ਤਾਂ ਕਾਂਗਰਸ ਦੇ ਵਰਕਰਾਂ ਨੂੰ ਇਕੱਠਾ ਕਰਕੇ ਆਇਆ, ਜੇ 100 ਵੀ ਕਿਤੇ ਇਕੱਠਾ ਹੋਏਗਾ ਮੈਂ ਜਾਵਾਂਗਾ। ਤੇ ਚੈਲੰਜ ਵੀ ਦੇ ਕੇ ਕਿ ਤੁਸੀਂ ਕਰਕੇ ਦਿਖਾਓ। ਇਸ ਗੱਲ ਦੇ ਉੱਤੇ ਕਾਂਗਰਸ ਦੀ ਹਾਈ ਕਮਾਂਡ ਵੀ ਥਿੜਕਦੀ ਆ ਵੀ ਇੱਕ ਬੰਦੇ ਦੇ ਨਾਂ ਤੇ, ਉਹਦੇ ਏਜੰਡੇ ਦੇ, ਪੰਜਾਬ ਏਜੰਡੇ ਦੇ ਨਾਂ ਤੇ ਲੋਕ ਇਕੱਠੇ ਤਾਂ ਹੁੰਦੇ ਆ। ਤੇ ਇਹ ਅੰਮ੍ਰਿਤਸਰ ਚੰਡੀਗੜ੍ਹ ਦੇ ਵਿੱਚ ਬੈਠੇ ਤਾਂ ਉਹਨਾਂ ਨੇ ਉੱਥੇ ਆ ਕੇ ਵੀ ਇਹ ਗੱਲ ਆਖੀ ਕਿ ਮੈਂ ਤਾਂ ਜੀ ਕਾਂਗਰਸ ਨੂੰ, ਸਭ ਦੀ ਹੈਰਾਨੀ ਉਦੋਂ ਹੋਈ ਜਦੋਂ ਦਵਿੰਦਰ ਯਾਦਵ ਨੇ ਨਵਜੋਤ ਸਿੱਧੂ ਦੀ ਹੁਸ਼ਿਆਰਪੁਰ ਵਾਲੀ ਰੈਲੀ ਬਾਰੇ ਕਹਿ ਦਿੱਤਾ ਕਿ ਜੀ ਉਹ ਤਾਂ ਮੈਨੂੰ ਪੁੱਛ ਕੇ ਰੱਖੀ ਸੀ, ਉਹਨਾਂ ਨੇ ਦੱਸੀ ਸੀ। ਹੁਣ ਦੋ ਰੈਲੀਆਂ ਹੋਰ ਨੇ, ਇੱਕ 21 ਨੂੰ ਮੋਗੇ ਹੈ, ਇੱਕ ਕਰਤਾਰਪੁਰ ਸਾਹਿਬ ਹੈ। ਉਹ ਕਹਿੰਦਾ ਵੀ ਇਹ ਮੇਰੀਆਂ ਪਹਿਲਾਂ ਰੱਖੀਆਂ ਵੀਆਂ ਨੇ, ਬਾਕੀ ਮੈਂ ਤੁਹਾਨੂੰ ਪੁੱਛ ਕੇ ਰੱਖ ਲਿਆ ਕਰੂੰਗਾ
ਜੀ।
ਇਹਦੇ ਤੇ ਇਹਨਾਂ ਦਾ ਸ਼ਬਦੀ ਤੀਰ ਵੀ ਇੱਕ ਦੂਜੇ ਦੇ ਉੱਤੇ ਚੱਲਿਆ, ਖਾਸ ਕਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਵਜੋਤ ਸਿੰਘ ਸਿੱਧੂ ਦੇ ਵਿਚਕਾਰ। ਤਕਰੀਬਨ ਸਾਰਿਆਂ ਨਾਲ ਗੱਲਬਾਤ ਹੋਈ, ਕਈਆਂ ਨੇ ਆਪੋ ਆਪਣੀ ਰਾਏ ਦਿੱਤੀ। ਬਹੁ ਗਿਣਤੀ ਦੀ ਰਾਏ ਇਹੋ ਸੀ ਕਿ ਇਹਨਾਂ ਨਾਲ ਸਮਝੌਤਾ ਨਾ ਕੀਤਾ ਜਾਵੇ। ਇੱਥੋਂ ਤੱਕ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋਂ, ਉਹਨਾਂ ਨੇ ਵੀ ਕਹਿਤਾ ਕਿ ਇਹ ਤਾਂ ਜੇ ਇਹਨਾਂ ਦੇ ਨਾਲ ਸਮਝੌਤਾ ਕਰਾਂਗੇ ਤਾਂ ਇੱਕ ਕਿਸਮ ਦੀ ਆਪਣੀ ਮੌਤ ਆਪ ਸਹੇੜਨ ਦੇ ਬਰਾਬਰ ਹੈ। ਇਹ ਗੱਲ ਉਹਨਾਂ ਨੇ ਕਹੀ
ਜੀ।
ਸੋ ਦੇਖਦੇ ਹਾਂ ਹੁਣ ਉਸ ਤੋਂ ਬਾਅਦ ਫਿਰ ਇਹਨਾਂ ਦਾ ਇੱਕ ਵੱਡਾ ਆਗੂ ਸੁਖਪਾਲ ਸਿੰਘ ਖਹਿਰਾ ਜੇਲ੍ਹ ਦੇ ਵਿੱਚ ਹੈ। ਉਹਨਾਂ ਦੀ ਜ਼ਮਾਨਤ ਅਰਜ਼ੀ ਕਪੂਰਥਲਾ ਦੀ ਅਦਾਲਤ ਵਿੱਚ ਕੱਲ੍ਹ ਤੇ ਪਈ ਹੋਈ ਹੈ। ਹਾਕਮ ਧਿਰ ਚਾਹੁੰਦੀ ਹੈ ਕਿ ਖਹਿਰਾ ਨੂੰ ਛੇਤੀ ਛੇਤੀ ਬਾਹਰ ਨਾ ਕੱਢਿਆ ਜਾਵੇ, ਉਹਨੂੰ ਅੰਦਰ ਹੀ ਰੱਖਿਆ ਜਾਵੇ। ਤੁਸੀਂ ਬਹੁਤ ਕੁਝ ਬਦਲ ਸਕਦੇ ਹੋ, ਪਰ ਤੁਸੀਂ ਕਿਸੇ ਦੇ ਵਿਚਾਰ ਨਹੀਂ ਬਦਲ ਸਕਦੇ
ਜੀ।
ਉਸ ਬੰਦੇ ਦਾ ਇੱਕ ਕਿਸਮ ਦਾ ਹਮਲਾਵਰ ਰਹਿਣਾ, ਗੱਲ ਆਪਣੇ ਢੰਗ ਨਾਲ ਕਹਿਣੀ, ਇਹ ਸੁਖਪਾਲ ਖਹਿਰੇ ਨੂੰ ਆਉਂਦੀ ਹੈ। ਉਹਨਾਂ ਨੇ ਕਾਫੀ ਥਾਵਾਂ ਦੇ ਉੱਤੇ ਜਦੋਂ ਵੀ ਗੱਲ ਚੱਕਦੇ ਆ, ਗੱਲ ਬੜੇ ਅੰਕੜਿਆਂ ਦੇ ਆਧਾਰ ਤੇ ਚੱਕਦੇ ਆ। ਉਹਨੂੰ ਵੀ ਦਵਿੰਦਰ ਸਿੰਘ ਯਾਦਵ ਬਾਕੀ ਲੀਡਰਾਂ ਨਾਲ ਜਾ ਕੇ ਮਿਲ ਕੇ ਆਏ ਸਨ ਜੀ।
ਜੀ ਸੋ ਸਰ, ਨਾਲ ਹੀ ਗੱਲ ਕਰਦੇ ਨਵਜੋਤ ਸਿੰਘ ਸਿੱਧੂ ਦੀ। ਬਠਿੰਡਾ ਵਿਖੇ ਹੋਈ ਰੈਲੀ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਵੱਲੋਂ ਲਗਾਤਾਰ ਇਕੱਠ ਕੀਤਾ ਜਾਂਦਾ ਹੈ ਤੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਸਾਧਿਆ ਜਾਂਦਾ ਹੈ ਤੇ ਉੱਥੇ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ ਜੀ। ਕੰਮਾਂ ਕਾਰਾਂ ਨੂੰ ਲੈ ਕੇ ਮਾਈਨਿੰਗ ਦਾ ਮਾਮਲਾ ਹੋ ਗਿਆ ਜੀ, ਪੰਜਾਬ ਸਿਰ ਕਰਜ਼ੇ ਨੂੰ ਹੋ ਗਿਆ, ਕਈ ਮਾਮਲੇ ਚੁੱਕਦੇ ਨੇ ਜੀ ਉਹ।
ਦੇਖੋ, ਗੱਲ ਤਾਂ ਨਵਜੋਤ ਸਿੰਘ ਸਿੱਧੂ ਅੰਕੜੇ ਤੇ ਕਰਦੀ ਹੈ
ਜੀ।
2500 ਕਰੋੜ ਰੁਪਏ ਦਾ ਦੋਸ਼ ਲੱਗ ਗਿਆ ਕਿ ਨਵੇਂ ਸਾਲ ਦੇ ਸ਼ੁਰੂ 'ਚ ਹੀ, ਅਜੇ ਦਿਨ ਤਾਂ 14ਵਾਂ ਦਿਨ ਅੱਜ, ਤੇ 2500 ਕਰੋੜ ਦਾ ਕਰਜ਼ਾ ਤੁਸੀਂ ਹੋਰ ਚੱਕ ਲਿਆ। ਤੁਸੀਂ ਬਿਜਲੀ ਬੋਰਡ ਕਰਜ਼ਈ ਕਰਤਾ, ਦਾਅਵੇ ਤੁਸੀਂ ਜਿੱਡੇ ਮਰਜ਼ੀ ਠੋਕੀ ਜਾਓ। ਤੇ ਬੜਾ ਕਹਿੰਦੇ ਮੈਂ ਹਿੱਕ ਠੋਕ ਕੇ ਕਹਿੰਦਾ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੋਨੋਂ ਕਥਿਤ ਰੂਪ ਦੇ ਵਿੱਚ ਚੋਰ ਨੇ, ਇਹ ਇਲਜ਼ਾਮ ਵੀ ਲਾਤਾ। ਉਹਦੇ ਜਵਾਬ ਵਿੱਚ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਤੇ ਮਾਨਹਾਨੀ ਦਾ ਕੇਸ ਕਰਤਾ ਕਰੋੜ ਕੁ ਰੁਪਈਏ ਦਾ।
ਜੀ।
ਉਹ ਭਾਈ ਜੇ ਤੂੰ ਕੇਸ ਕਰਨਾ ਸੀ ਤਾਂ 100-200 ਕਰੋੜ ਦਾ ਤਾਂ ਕਰਦਾ, ਸੁਖਬੀਰ ਸਿੰਘ ਨੂੰ ਸੇਕ ਸੂਕ ਵੀ ਲੱਗਦਾ। ਆ ਜਿਹੜਾ ਕਰੋੜ ਦਾ ਕੀਤਾ, ਲੋਕਾਂ ਦੇ ਵਿੱਚ ਇਹ ਚਰਚਾ ਵੀ ਕਰੋੜ ਤਾਂ ਰੋਜ਼ ਦੀ ਆਮਦਨ ਹੈ ਉਹਨਾਂ ਦੀ। ਸੋ ਇਸ ਪਾਸੇ ਤੇ ਉਹਦੇ ਐਲੀਗੇਸ਼ਨ ਦੋਸ਼ਾਂ ਤੋਂ ਬਾਅਦ ਨਾ ਕੇਜਰੀਵਾਲ ਨੇ ਕੋਈ ਪ੍ਰਤੀਕਰਮ ਦਿੱਤਾ ਤੇ ਨਾ ਭਗਵੰਤ ਮਾਨ ਨੇ ਦਿੱਤਾ। ਸੋ ਨਵਜੋਤ ਸਿੰਘ ਸਿੱਧੂ ਜਿੱਥੇ ਵੀ ਮਾਈਨਿੰਗ ਮਾਮਲਾ ਸਾਡਾ ਜਿਹੜਾ ਆ ਹੈਗਾ, ਰੱਬ ਤੁਹਾਡਾ ਭਲਾ ਕਰੇ, ਅਮਨ ਕਾਨੂੰਨ ਦਾ ਮਾਮਲਾ, ਡਰੱਗ ਦਾ ਮਾਮਲਾ, ਅਫੜਾ ਤਫੜੀ ਦਾ ਮਾਹੌਲ ਦਾ ਮਾਮਲਾ, ਲੋਕਾਂ ਦੇ ਵਿੱਚ ਇੱਕ ਕਿਸਮ ਦਾ ਮਾਹੌਲ ਵੀ ਸਾਜ਼ਗਾਰ ਨਹੀਂ ਹੈ। ਇਹ ਸਾਰੇ ਦੇ ਸਾਰੇ ਮਾਮਲੇ ਨਵਜੋਤ ਸਿੰਘ ਸਿੱਧੂ ਆਪਣੀਆਂ ਰੈਲੀਆਂ ਦੇ ਵਿੱਚ ਉਠਾਉਂਦੇ ਆ। ਸੋ ਇੱਥੇ ਵੀ ਉਹਨਾਂ ਨੇ ਜਿਹੜਾ ਇਹ ਮਾਮਲਾ ਉਠਾਇਆ ਕੋਟ ਸ਼ਮੀਰ ਦੀ ਰੈਲੀ ਦੇ ਵਿੱਚ। ਹੁਣ ਦੇਖਦੇ ਹਾਂ ਕਿ 21 ਤਰੀਕ ਨੂੰ ਮੋਗੇ ਦੀ ਹੈ, ਉਸ ਤੋਂ ਬਾਅਦ ਫਿਰ ਕਰਤਾਰਪੁਰ ਸਾਹਿਬ ਦੀ ਰੈਲੀ ਹੈ। ਉੱਥੇ ਕਰਤਾਰਪੁਰ ਵਿਖੇ ਕਿਸ ਤਰ੍ਹਾਂ ਦੀ ਇਹਨਾਂ ਦੀ ਰੈਲੀ ਰਹਿਣ ਵਾਲੀ ਹੈ। ਮੋਗੇ ਤੋਂ ਸਾਡੇ ਸਾਹਮਣੇ ਹੈ ਕਿ ਜਿਹੜੇ ਉੱਥੋਂ ਦੇ ਵਰਕਰ ਨੇ ਉਹਨਾਂ ਨੇ ਕੰਨੀ ਜਾਂ ਕਤਰਾਉਣਾ ਸ਼ੁਰੂ ਕਰ ਦਿੱਤਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਗੁਰਦੇਵ ਸਿੰਘ ਕੌਂਕੇ ਨੂੰ ਲੈ ਕੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਅਰਦਾਸ ਕੀਤੀ ਗਈ ਹੈ ਤੇ ਮਤੇ ਪਾਏ ਗਏ ਨੇ। ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਕਾਫੀ ਗਰਮਾਂਦਾ ਜਾ ਰਿਹਾ ਢਿੱਲੋਂ ਸਾਹਿਬ।
ਦੇਖੋ, ਜਦਰ ਜਿਹੜੇ ਗੁਰਦੇਵ ਸਿੰਘ ਕੌਂਕੇ ਸਾਹਿਬ ਨਵਾਂ ਸਾਲ 1993 ਨੂੰ 1 ਜਨਵਰੀ ਨੂੰ ਕਥਿਤ ਰੂਪ ਦੇ ਵਿੱਚ ਉਹਨਾਂ ਨੂੰ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਮਾਰ ਦਿੱਤਾ ਗਿਆ।
ਉਦੋਂ ਬਾਅਦ ਪੰਥਕ ਕਹਾਉਣ ਵਾਲਿਆਂ ਦੀ ਸਰਕਾਰ 3 ਵਾਰ ਆਈ। ਇਹਨਾਂ ਨੂੰ ਕਾਰਵਾਈ ਤਾਂ ਆਪੇ ਕਰ ਦੇਣੀ ਚਾਹੀਦੀ ਸੀ, ਜਦੋਂ ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਅਸੀਂ ਕਾਰਵਾਈਆਂ ਕਰਾਂਗੇ, ਟਰੁੱਥ ਕਮਿਸ਼ਨ ਬਣਾਵਾਂਗੇ ਜਿਹੜਾ ਸੱਚਾਈ ਲੱਭੇਗਾ, ਪਰ ਉਹ ਤੋਂ ਅੱਖਾਂ ਹੀ ਫੇਰ ਗਏ। ਉਸ ਤੋਂ ਬਾਅਦ ਜਸਟਿਸ ਅਜੀਤ ਸਿੰਘ ਬੈਂਸ ਤੇ ਹੋਰਾਂ ਨੇ ਬਾਦਲ ਸਾਹਿਬ ਨੂੰ ਇੱਕ ਅਰਜੀ ਦੇਤੀ 98 ਚ ਕਿ ਜੀ ਜਥੇਦਾਰ ਸਾਹਿਬ ਦੀ ਕਿਸੇ ਜੱਜ ਤੋਂ ਇਨਕੁਆਇਰੀ ਕਰਾਓ। ਉਹ ਕਹਿੰਦੇ ਮੈਂ ਜੱਜ ਤੋਂ ਨਹੀਂ ਕਰਾ ਸਕਦਾ, ਕਿਸੇ ਅਧਿਕਾਰੀ ਤੋਂ ਕਰਾ ਦਿੰਦੇ ਆ। ਕਹਿੰਦੇ ਚਲੋ ਫਿਰ ਬੀਪੀ ਤਿਵਾੜੀ ਤੋਂ ਕਰਾ ਦਿਓ 3 ਮਹੀਨੇ ਸਮਾਂ ਦਿੱਤਾ ਗਿਆ, ਉਹਨਾਂ ਨੇ 3 ਮਹੀਨਿਆਂ ਦੇ ਵਿੱਚ ਰਿਪੋਰਟ ਸੌਂਪਤੀ, ਉਹ ਠੰਡੇ ਬਸਤੇ 'ਚ ਪਾ ਕੇ ਰੱਖਤੀ, ਕੋਈ ਉਹਦੇ ਤੇ ਹਲਚਲ ਨਹੀਂ।
ਜੀ।
ਅੱਜ ਪੰਥਕ ਵਾਲੇ ਹੋਣ ਤਾਂ ਸ਼੍ਰੋਮਣੀ ਕਮੇਟੀ ਹੋਵੇ, ਇਹ ਬੜਾ ਹੀ ਜਤਾਉਂਦੇ ਆ ਕਿ ਸਾਡਾ ਸਭ ਤੋਂ ਵੱਧ ਤਾਂ ਸਿੱਧਾ ਸੰਬੰਧ ਕੌਂਕੇ ਸਾਹਿਬ ਨਾਲ ਸਾਡਾ ਸੀ
ਜੀ।
ਉਹਨਾਂ ਵਾਲੇ ਮਾਮਲੇ 'ਚ ਗੱਲ ਕੋਈ ਨਹੀਂ ਕੀਤੀ ਤੇ ਸਾਰੇ ਸਵਾਲ ਚੱਕਦੇ ਆ ਕਿ ਤੁਸੀਂ ਕੀਤਾ ਕਿਉਂ ਨਾ ਆਪਦੇ ਸਮੇਂ 'ਚ। ਸੋ ਮੈਂ ਇਸ ਗੱਲ ਦੇ ਵਿੱਚ ਕਹਾਂ, ਹੁਣ 1 ਤਰੀਕ ਨੂੰ ਨਾ ਸੌਰੀ ਪਿਛਲੇ 10 ਤਰੀਕ ਨੂੰ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਇੱਕ ਇਕੱਠ ਕੀਤਾ, ਕੌਂਕੇ ਸਾਹਿਬ ਦੀ ਸ਼ਹਾਦਤ ਨਿਮਿਤ ਅਰਦਾਸ ਕੀਤੀ ਗਈ। ਉਹਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਗਈਆਂ, ਉਹਦੇ ਵਿੱਚ ਕੁਝ ਸਵਾਲ ਵੀ ਉੱਠ ਖੜੇ। ਇੱਕ ਸਵਾਲ ਤਾਂ ਇਹੀ ਹੈ ਕਿ ਉਹਦੀ ਜਾਂਚ ਪੂਰੀ ਹੋਣੀ ਚਾਹੀਦੀ ਹੈ। ਦੂਜਾ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਹਿੰਦੇ 15 ਤਰੀਕ ਨੂੰ, ਭਾਵ ਕੱਲ੍ਹ ਨੂੰ, ਉਹਨਾਂ ਦੇ ਇੱਕ ਵਫਦ ਨੇ ਚਿੱਠੀ ਸੌਂਪਣੀ ਆ ਕਿ ਜਿਨ੍ਹਾਂ ਨੇ ਇਹ ਸਾਰਾ ਮਾਮਲਾ ਹੁਣ ਤੱਕ ਦੱਬੀ ਰੱਖਿਆ ਉਹਨਾਂ ਤੇ ਕਾਰਵਾਈ ਹੋਵੇ। ਇਸੇ ਤਰ੍ਹਾਂ ਜਿਨ੍ਹਾਂ ਨੇ ਇਹ ਸਾਰਾ ਕੁਝ ਆਪਣੇ ਰਾਜ ਵੇਲੇ ਵੀ ਕੁਝ ਨਹੀਂ ਕੀਤਾ, ਦੂਜਾ ਤੇ ਇਸੇ ਤਰ੍ਹਾਂ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਪੁਰਸਕਾਰ ਦਿੱਤਾ ਗਿਆ ਹੈ, ਉਹ ਪੁਰਸਕਾਰ ਵਾਪਸ ਲਿਆ ਜਾਵੇ, ਪੰਥ ਰਤਨ ਦੀ ਉਪਾਧੀ ਵਾਪਸ ਲਈ ਜਾਵੇ ਤੇ ਫਕਰੇ ਕੌਮ ਦਾ ਜਿਹੜਾ ਅਵਾਰਡ ਹੈ ਉਹ ਵੀ ਵਾਪਸ ਲਿਆ ਜਾਵੇ।
ਜੀ,
ਚਲੋ ਉਹ ਉਹਨਾਂ ਦੀ ਗੱਲ ਆ। ਉਧਰੋਂ ਵਿਸ਼ਵ ਸਿੱਖ ਸੰਸਥਾਵਾਂ ਨੇ ਉਹਨਾਂ ਨੇ ਗਿਆਨੀ ਗੁਰਬਚਨ ਸਿੰਘ ਤੇ ਸਵਾਲ ਚੱਕ ਤੇ, ਜਿਹੜਾ ਉਸ ਵੇਲੇ ਜਥੇਦਾਰ ਸੀ, ਜਿਹਨੇ ਡੇਰੇ ਵਾਲੇ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਔਰ ਕੌਂਕੇ ਸਾਹਿਬ ਨੂੰ ਸ਼ਹੀਦ ਕਰਨ ਵਾਲਾ ਉਸ ਵੇਲੇ ਦਾ ਪੁਲਿਸ ਅਫਸਰ ਕਥਿਤ ਸਵਰਨ ਸਿੰਘ ਘੋਟਣਾ, ਉਸ ਘੋਟਣੇ ਵਿਰੁੱਧ ਮਤਲਬ ਭੋਗ ਪਵਾਉਣ ਵਿੱਚ ਸ਼੍ਰੋਮਣੀ ਕਮੇਟੀ ਨੇ ਜਥੇ ਭੇਜੇ।
ਜੀ
ਗਿਆਨੀ ਗੁਰਬਚਨ ਸਿੰਘ ਜਿਹੜਾ ਸੀਗਾ ਇਹ ਪਰਿਵਾਰ ਤੋਂ ਪੈਸੇ ਲੈ ਆਇਆ, ਉਹ ਕਹਿੰਦੇ ਉਹ ਵੀ ਦੋਸ਼ੀ ਹੈ, ਉਹਦੇ ਤੇ ਵੀ ਕਾਰਵਾਈ ਕਰੋ, ਉਹਨੂੰ ਪੰਥ ਚੋਂ ਛੇਕੋ।
ਇਹਨਾਂ ਦੀ ਮਰਜ਼ੀ ਹੈ ਇਹਦੇ ਤੇ ਕੀ ਕਰਦੇ ਆ ਕੀ ਨਹੀਂ ਕਰਦੇ, ਪਰ ਜੱਦਰ ਕੌਂਕੇ ਸਾਹਿਬ ਵਾਲਾ ਮਾਮਲਾ ਲਗਾਤਾਰ ਕਾਫੀ ਸਵਾਲਾਂ ਦੇ ਘੇਰੇ 'ਚ ਹੈ।
ਜੀ ਡਾਕਟਰ ਸਾਹਿਬ, ਬਿਲਕਿਸ ਬਾਨੋ ਦਾ ਮਾਮਲਾ ਇੱਕ ਬਹੁਤ ਵੱਡੀ ਖਬਰ ਰਹੀ ਹੈ ਜਿਸ ਹਫਤੇ ਦੀ। ਗੁਜਰਾਤ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ ਜੀ।
ਗੁਜਰਾਤ ਦੀ ਸਰਕਾਰ ਨੇ ਇਹੀ ਨਹੀਂ ਕੀਤਾ ਕਿ ਉਹਨਾਂ ਨੂੰ ਮਾਫ ਕੀਤਾ ਹੈ। ਮਾਫ ਕਰਨ ਤੋਂ ਬਾਅਦ ਜਦੋਂ ਉਹ ਭੱਦਰ ਪੁਰਸ਼ ਉੱਥੇ ਇਲਾਕੇ 'ਚ ਗਏ, ਉਹਨਾਂ ਦਾ ਸਨਮਾਨ ਕੀਤਾ ਕਿ ਉਹ ਕੋਈ ਬਹੁਤ ਕਾਰਗਿਲ ਤੋਂ ਵੀ ਵੱਡੀ ਜੰਗ ਜਿੱਤ ਕੇ ਆਏ ਨੇ। ਇਹ ਸੁਪਰੀਮ ਕੋਰਟ ਚਲੀ ਗਈ। ਇਹ ਭੁੱਲ ਗਏ ਸਜ਼ਾ ਦੇਣ ਵਾਲੀ ਜੁਰੀਡਿਕਸ਼ਨ ਉਹਨਾਂ ਦੀ ਨਹੀਂ, ਉਹ ਮਹਾਰਾਸ਼ਟਰ ਦੀ ਬੰਬੇ ਹਾਈ ਕੋਰਟ ਹੈ। ਭੁੱਲ ਗਏ। ਮਾਮਲਾ ਸੁਪਰੀਮ ਕੋਰਟ 'ਚ ਗਿਆ। ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਜਿਹੜੀ ਉੱਥੋਂ ਦੀ ਗੁਜਰਾਤ ਹਾਈ ਕੋਰਟ ਦਾ ਫੈਸਲਾ ਸੀ ਕਿ ਇਹਨਾਂ ਨੂੰ ਬਰੀ ਕਰ ਦਿੱਤਾ ਗਿਆ ਹੈ, ਉਹ ਰੱਦ ਕਰ ਦਿੱਤਾ ਤੇ ਕਹਿਤਾ ਕਿ 2 ਹਫ਼ਤਿਆਂ ਦੇ ਵਿੱਚ ਵਿੱਚ ਚਲੋ ਜੇਲ੍ਹ 'ਚ ਦੁਬਾਰਾ। ਇਹਦੇ ਤੇ ਬਹੁਤ ਸਵਾਲ ਉੱਠੇ, ਲੋਕਾਂ ਨੇ ਪ੍ਰਸ਼ੰਸਾ ਕੀਤੀ
ਜੀ,
ਬਹੁਤ ਸਾਰੇ ਵਿਰੋਧੀ ਧਿਰ ਦੇ ਆਗੂਆਂ ਨੇ ਕਿ ਸੁਪਰੀਮ ਕੋਰਟ ਨੇ ਘੱਟੋ ਘੱਟ ਉਸ ਬਿਲਕਿਸ ਬਾਨੋ ਦੇ ਜ਼ਖਮਾਂ ਤੇ ਮਰਹਮ ਤਾਂ ਲਾਈ ਹੈ, ਇਸ ਕਰਕੇ ਸਾਰੇ ਲੋਕ ਉਹਦੀ ਪ੍ਰਸ਼ੰਸਾ ਕਰਦੇ ਨਜ਼ਰ ਆਏ। ਹੁਣ ਉਹ ਜਾਣਗੇ ਜੇਲ੍ਹ ਦੇ ਵਿੱਚ
ਜੀ,
ਤੇ ਜਿਹੜਾ ਉਹ ਧਾਰਾ ਦਾ ਫਾਇਦਾ ਉਠਾ ਕੇ ਤੇ ਜੇ ਕੱਲ੍ਹ ਨੂੰ ਇਹ ਮਹਾਰਾਸ਼ਟਰ, ਉੱਥੇ ਵੀ ਤਾਂ ਸ਼ਿਵ ਸੈਨਾ ਦੀ ਭਾਈਵਾਲੀ ਸਰਕਾਰ ਹੈ, ਸ਼ਿਵ ਸੈਨਾ ਤੇ ਭਾਰਤੀ ਜਨਤਾ ਪਾਰਟੀ ਦੀ, ਤੇ ਉੱਥੇ ਜਾ ਕੇ ਕੋਈ ਫੈਸਲਾ ਕਰਤਾ ਕਿ ਫੇਰ ਵੀ ਇਹ ਸੁਪਰੀਮ ਕੋਰਟ ਦਾ ਫੈਸਲਾ ਲਾਗੂ ਰਹੇਗਾ, ਇਹ ਵੀ ਸਵਾਲ ਨੇ।
ਜੀ। ਟੋਟਲ ਸਾਹਿਬ, ਡੇਰਾ ਬੱਸੀ ਦਾ ਇੱਕ ਮਾਮਲਾ ਹੈ ਕਿ ਸਾਹਮਣੇ ਆਇਆ ਜੀ ਰਜਿਸਟਰੀਆਂ ਨੂੰ ਲੈ ਕੇ, ਕਹਿੰਦੇ ਐਨਓਸੀਆਂ ਦੇ ਨਾਲ ਰਜਿਸਟਰੀਆਂ ਜਾਲੀ ਕੀਤੀ ਜਾ ਰਹੀਆਂ ਤੇ ਰਾਜਪਾਲ ਕੋਲ ਇਹ ਮਾਮਲਾ ਪਹੁੰਚ ਗਿਆ। ਢਿੱਲੋਂ ਸਾਹਿਬ,
175 ਦੇ ਕਰੀਬ ਕਥਿਤ ਗਲਤ ਐਨਓਸੀਆਂ ਨਾਲ 175 ਤੋਂ ਵੱਧ ਰਜਿਸਟਰੀਆਂ ਹੋਈਆਂ ਨੇ। ਇਹ ਮਾਮਲੇ ਦੇ ਵਿੱਚ ਤੇ ਸਰਕਾਰ ਚੁੱਪ ਕਰੀ ਬੈਠੀ ਹੈ। ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਤਾਂ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਇਹ ਐਨਓਸੀ ਜਿਹੜੀਆਂ 175 ਨੇ ਤੇ ਰਾਜਪਾਲ ਸਾਹਿਬ ਨੂੰ ਫਿਰ ਉਹਨਾਂ ਨੇ ਜਾ ਕੇ ਕੁਝ ਨੇ ਸ਼ਿਕਾਇਤ ਦਰਜ ਕਰਾਤੀ ਹੈ। ਇਹਦੇ ਵਿੱਚ ਇਹ ਮਾਮਲਾ 6 ਸਤੰਬਰ 23 ਤੋਂ ਲੈ ਕੇ ਤਕਰੀਬਨ ਤਕਰੀਬਨ ਦਸੰਬਰ ਵਿਚਾਲੇ ਜੇ ਤੱਕ ਦਾ ਹੈ।
ਇਹਦੀ ਪੜਤਾਲ ਕਰੋ ਜੀ ਕਹਿੰਦੇ
ਜੀ।
ਉਹ ਰਾਜਪਾਲ ਸਾਹਿਬ ਇਹਦੀ ਪੜਤਾਲ ਕੀਹਤੋਂ ਕਰਾਉਂਦੇ ਆ, ਉਹਨਾਂ ਤੇ ਨਿਰਭਰ ਕਰਦਾ ਹੈ। ਪਰ ਜਾਅਲੀ ਐਨਓਸੀਆਂ ਤੇ ਰਜਿਸਟਰੀਆਂ ਦਾ ਹੋਣਾ ਸਰਕਾਰ ਦੇ ਮੰਤਰੀ ਦੀ ਕਾਰਗੁਜ਼ਾਰੀ ਤੇ ਉਹਨਾਂ ਦਾ ਡਾਇਰੈਕਟਰ ਸੈਕਟਰੀ ਸਾਰਿਆਂ ਦੇ ਉੱਤੇ ਸਵਾਲਾਂ ਦੇ ਘੇਰੇ 'ਚ ਹੈ ਕਿ ਇਹ ਜਾਅਲੀ ਰਜਿਸਟਰੀਆਂ ਕਰਾਉਣ ਵਾਲੇ ਭੱਦਰ ਪੁਰਸ਼ ਕੌਣ ਸੀ, ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ ਤੇ ਜਿਹੜੇ ਦੋਸ਼ੀ ਪਾਏ ਜਾਣ ਫਿਰ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਵੀ ਦਿੱਤੀ ਜਾਵੇ।
ਜੀ। ਤੇ ਸਰ, ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਉਹਨਾਂ ਦੀ ਭੈਣ ਵੱਲੋਂ ਕੋਈ ਨਾ ਬਿਆਨ ਸਾਹਮਣੇ ਆਉਂਦਾ। ਹੁਣ ਉਹਨਾਂ ਕਿਹਾ ਕਿ ਉਹਨਾਂ ਨੂੰ ਰਿਹਾ ਨਹੀਂ ਕਰਾਇਆ ਜਾ ਸਕਦਾ, ਪਰ ਉਹਦੇ ਬਾਅਦ ਸਿਆਸਤ ਕੀਤੀ ਜਾ ਰਹੀ ਹੈ ਉਹਨਾਂ ਦੀ ਰਿਹਾਈ ਨੂੰ ਲੈ ਕੇ ਜੀ।
ਪਹਿਲਾਂ ਵੀ ਉਹਨਾਂ ਨੇ ਸਖਤ ਬਿਆਨ ਦਿੱਤਾ ਸੀ ਬੀਬੀ ਰਾਜੋਆਣਾ ਨੇ। ਜਦੋਂ ਰਾਜੋਆਣਾ ਨੂੰ 2012 ਦੇ ਵਿੱਚ ਇਹ ਪਟੀਸ਼ਨ ਪਾਈ ਗਈ, ਉਦੋਂ ਪ੍ਰਭਾਵ ਇਹ ਸੀ ਕਿ ਰਾਜੋਆਣਾ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ
ਜੀ।
ਬਾਅਦ ਦੇ ਵਿੱਚ ਰਾਜੋਆਣਾ ਦਾ ਇੱਕ ਬਿਆਨ ਆ ਗਿਆ ਕਿ ਮੈਂ ਅਕਾਲੀ ਹਾਂ, ਅਕਾਲੀ ਰਹਾਂਗਾ, ਅਕਾਲੀ ਮਰਾਂਗਾ। 14 ਦੇ ਵਿੱਚ ਰਾਜੋਆਣਾ ਦੀ ਭੈਣ ਆਜ਼ਾਦ ਤੌਰ ਤੇ ਲੋਕ ਸਭਾ ਦੀ ਚੋਣ ਲੜੀ ਪਟਿਆਲੇ ਤੋਂ। 2022 ਦੇ ਵਿੱਚ ਅਕਾਲੀ ਦਲ ਦੀ ਟਿਕਟ ਤੋਂ ਚੋਣ ਲੜ ਪਈ। ਇਸ ਮਾਮਲੇ ਦੇ ਵਿੱਚ ਭਾਈ ਰਾਜੋਆਣਾ ਨੇ ਮਰਨ ਵਰਤ ਸ਼ੁਰੂ ਕਰ ਲਿਆ ਤੇ ਜਥੇਦਾਰ ਅਕਾਲ ਤਖਤ ਜਾ ਕੇ ਮਰਨ ਵਰਤ ਖੁਲ੍ਹਾ ਕੇ ਆਏ। 5 ਮੈਂਬਰਾਂ ਦੀ ਇੱਕ ਕਮੇਟੀ ਬਣਾਤੀ ਕਿ ਇਹ ਕਮੇਟੀ ਟਾਈਮ ਲਊਗੀ ਸਰਕਾਰ ਤੋਂ, ਕੇਂਦਰ ਤੋਂ। ਉਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਤੇ ਫਿਰ ਦੁਬਾਰਾ ਧਾਮੀ ਸਾਹਿਬ ਦੀ ਅਗਵਾਈ ਵਿੱਚ ਜਥੇਦਾਰ ਸਾਹਿਬ ਨੂੰ ਪੱਤਰ ਲਿਖਿਆ ਤੇ ਜਥੇਦਾਰ ਸਾਹਿਬ ਨੇ 27 ਜਨਵਰੀ ਦੇਤਾ ਵੀ ਚਲੋ 27 ਜਨਵਰੀ ਤੱਕ ਤੁਸੀਂ ਇਹ ਟਾਈਮ ਲੈਣ ਵਾਲੇ ਵੀ ਜੇ ਤਾਂ ਹੋਵੇ ਨਾ ਸਿੰਸੈਰਿਟੀ, ਫਿਰ ਬੰਦੇ ਨੂੰ ਸਾਰਾ ਕੁਝ ਪਤਾ ਹੁੰਦਾ ਹੈ। ਇਹਨਾਂ ਨੂੰ ਪਤਾ ਨਹੀਂ ਕਿ ਪ੍ਰਧਾਨ ਮੰਤਰੀ ਦਾ ਸਮੁੱਚਾ ਕੁਣਬਾ ਜਿਹੜਾ ਹੈਗਾ ਉਹ ਤਾਂ ਰਾਮ ਮੰਦਿਰ ਦੀ ਉਸ ਉਦਘਾਟਨੀ ਸਮਾਰੋਹ ਤੇ ਲੱਗੇ ਹੋਏ ਨੇ 22 ਜਨਵਰੀ ਤੱਕ। ਉਦੋਂ ਬਾਅਦ 26 ਜਨਵਰੀ ਆ ਗਈ, ਅਗਲੇ ਦਿਨ 27 ਜਨਵਰੀ ਹੈ। ਜਾਂ ਤਾਂ 22 ਜਨਵਰੀ ਤੋਂ ਬਾਅਦ 23, 24 ਕੋਈ 2 ਦਿਨਾਂ ਦੇ ਵਿੱਚ ਇਹਨਾਂ ਨੂੰ ਟਾਈਮ ਦੇ ਸਕਦਾ ਹੈ, ਜਾਂ 27 ਤੱਕ ਦਾ ਅਲਟੀਮੇਟਮ ਹੈ। ਜਥੇਦਾਰ ਸਾਹਿਬ ਨੇ ਵਧਾਇਆ ਤੇ ਪਹਿਲਾਂ ਹੀ ਜੇ ਟਾਈਮ ਤੀਜੀ ਵਾਰੀ ਮੰਗਣ ਦੀ ਥਾਂ ਇਹਨੂੰ 15 ਦਿਨ ਹੋਰ ਵਧਾ ਲੈਂਦੇ ਇਹ ਫਰਵਰੀ ਦੇ ਪਹਿਲੇ ਹਫ਼ਤੇ ਤੱਕ ਗੱਲ ਕਰ ਲੈਂਦੇ ਤੇ ਵਰਕਿੰਗ ਡੇ ਵੀ ਆ ਜਾਂਦੇ, ਕੰਮ ਦੇ ਦਿਨ। ਅਜਿਹਾ ਨਹੀਂ
ਜੀ।
ਸੋ ਬੀਬੀ ਰਾਜੋਆਣਾ ਨੇ ਕਿਹਾ ਕਿ ਸਾਨੂੰ ਉਲਝਾ ਕੇ ਇਹਨਾਂ ਲੋਕਾਂ ਦਾ ਕੋਈ ਪੰਥਕ ਏਜੰਡਾ ਨਹੀਂ, ਇਹ ਤਾਂ ਸਿਰਫ ਤੇ ਸਿਰਫ ਹਰ ਥਾਂ ਤੇ ਸਿਆਸਤ ਖੇਡਦੇ ਆ ਤੇ ਸਾਨੂੰ ਵੀ ਸਿਆਸਤ ਦੇ ਨਾਲ ਹੀ ਖੇਡਿਆ ਜਾ ਰਿਹਾ ਹੈ। ਬਿਆਨ ਤਲਖ ਹੈ। ਉਹਦੇ 'ਚ ਉਹਨਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪ ਹੋਇਆ ਤੇ ਸ਼੍ਰੋਮਣੀ ਕਮੇਟੀ ਕਰਤੀ, ਅੱਗੇ ਆਪ ਪਿੱਛੇ ਹੋ ਗਿਆ ਕੱਲ੍ਹ ਜਦੋਂ ਕੁਰਸੀ ਦੀ ਪ੍ਰਾਪਤੀ ਹੋਈ ਫਿਰ ਤੂੰ ਕੌਣ ਤੇ ਮੈਂ ਕੌਣ।
ਜੀ।
ਅਕਾਲੀ ਦਲ ਨੂੰ ਲੋਕ ਭਾਵਨਾਵਾਂ ਦੇ ਮੁਤਾਬਕ ਉਹਨਾਂ ਕਦਰਾਂ ਕੀਮਤਾਂ ਦੀ ਗੱਲ ਕਰਨੀ ਚਾਹੀਦੀ ਹੈ ਜਿਹੜੀਆਂ ਕਦਰਾਂ ਕੀਮਤਾਂ ਹੈ। ਜੇ ਉਹ ਸਮੇਂ ਮੁਤਾਬਕ ਨਹੀਂ ਚੱਲਣਗੇ, ਅਜੇ ਵੀ ਕਿਨਾਰੇ ਤੇ ਨੇ, ਉਹਦੇ ਚੋਂ ਨਿਕਲਣ ਦਾ ਕੋਈ ਬਹੁਤਾ ਮੈਨੂੰ ਲੱਗਦਾ ਨਹੀਂ ਕਿ ਨਿਕਲੇ ਆਉਣਗੇ
ਜੀ। ਸੋ ਪਾਸਪੋਰਟ ਨੂੰ ਲੈ ਕੇ ਇੱਕ ਅੰਕੜਾ ਸਾਹਮਣੇ ਆਇਆ ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਹਰ ਘੰਟੇ ਇੱਕ ਘੰਟੇ ਦੇ ਵਿੱਚ 408 ਪਾਸਪੋਰਟ ਬਣਦੇ ਨੇ ਜੀ।
ਇਹ ਗੱਲ ਆਇਆ ਜੀ ਅੰਕੜਾ, ਮੈਂ ਵੀ ਦੇਖਿਆ ਕਿ ਕਿਵੇਂ ਲੋਕਾਂ ਦੇ ਵਿੱਚ ਪਾਸਪੋਰਟ ਬਣਾਉਣ ਦੀ ਇੱਕ ਕਿਸਮ ਦੀ ਹੋੜ ਲੱਗੀ ਪਈ ਹੈ।
ਜੀ
408 ਪਾਸਪੋਰਟ ਪ੍ਰਤੀ ਘੰਟਾ, ਇਹਦਾ ਮਤਲਬ ਦੁਨੀਆ 'ਚ ਤਾਂ ਕੋਈ ਬੰਦਾ ਇੱਥੇ ਰਹਿਣਾ ਹੀ ਨਹੀਂ ਚਾਹੁੰਦਾ, ਉਹ ਲਗਾਤਾਰ ਭੱਜਣ ਨੂੰ ਫਿਰਦਾ ਹੈ। ਸੋ ਪਤਾ ਲੱਗਿਆ ਕਿ 2023 ਦੇ ਇੱਕ ਸਾਲ ਦੇ ਵਿੱਚ 11,94,000 ਪਾਸਪੋਰਟ ਬਣੇ, ਭਾਵ ਹਰ ਮਿੰਟ ਦੇ ਵਿੱਚ 7, ਤੇ ਪੰਜਾਬ ਇਸ ਮਾਮਲੇ 'ਚ ਪਹਿਲੇ ਨੰਬਰ ਤੇ ਹੈ
ਜੀ।
ਦੋ ਘਰਾਂ ਪਿੱਛੇ 3 ਪਾਸਪੋਰਟ ਬਣ ਰਹੇ ਨੇ। ਇਹ ਅੰਕੜਾ ਪਿਛਲੇ ਦਿਨਾਂ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਸੀ। ਇਹ ਸਾਡੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਲਗਾਤਾਰ ਪੰਜਾਬ 'ਚੋਂ ਹਿਜਰਤ ਹੋ ਰਹੀ ਹੈ, ਪ੍ਰਵਾਸੀ ਮਜ਼ਦੂਰ ਇੱਥੇ ਆ ਰਹੇ ਨੇ। ਤੁਸੀਂ ਕੈਨੇਡਾ ਨੂੰ ਪੰਜਾਬ ਲਿਖ ਲਿਓ ਤੇ ਇੱਥੇ ਲਿਖ ਦਿਓ ਇੱਕ ਸੀ ਪੰਜਾਬ। ਉਸ ਸਥਿਤੀ ਵੱਲ ਨੂੰ ਅਸੀਂ ਵਧ ਰਹੇ ਹਾਂ। ਸਾਰੀਆਂ ਸਰਕਾਰਾਂ ਜਿੰਨੀਆਂ ਇੱਥੇ ਆਈਆਂ ਉਹਨਾਂ ਨੇ ਨਿੱਜਤਾ ਕੀਤੀ ਹੈ, ਆਪਣੀਆਂ ਘਰ ਦੀਆਂ ਗਾਗਰਾਂ ਭਰੀਆਂ ਨੇ ਤੇ ਸਰਕਾਰ ਦੇ ਖਜ਼ਾਨੇ ਨੂੰ ਲੁੱਟਿਆ ਕਥਿਤ ਰੂਪ ਦੇ ਵਿੱਚ।
ਜੀ
ਸੋ ਸਾਰੀਆਂ ਸਰਕਾਰਾਂ ਨੂੰ ਆਪੋ ਆਪਣੇ ਪੈਰਾਂ ਥੱਲੇ ਸੋਟਾ ਫੇਰਨਾ ਚਾਹੀਦਾ ਹੈ
ਜੀ। ਦੂਜੇ ਪਾਸੇ ਐਨਜੀਟੀ ਨੇ ਪੰਜਾਬ ਪ੍ਰਦੂਸ਼ਣ ਬੋਰਡ ਨੂੰ 25,000 ਰੁਪਏ ਦਾ ਜੁਰਮਾਨਾ ਲਗਾਇਆ
ਇਹ ਇੱਕ ਬਨੂੜ ਦੇ ਨੇ ਜੀ ਮਿਸਟਰ ਸੈਂਟੀ ਥੰਮਨ, ਉਹਨਾਂ ਨੇ ਪਟੀਸ਼ਨ ਪਾਈ ਸੀ। ਪਟੀਸ਼ਨ ਕੀ ਹੈ ਕਿ ਸਤਲੁਜ ਦਰਿਆ ਦੇ ਨਜਾਇਜ਼ ਕਬਜ਼ਿਆਂ ਕਾਰਨ ਕੱਲੇ ਫਿਰੋਜ਼ਪੁਰ ਦੇ 25 ਪਿੰਡ ਡੁੱਬ ਗਏ, ਹੋਰਾਂ ਦਾ ਵੀ ਨੁਕਸਾਨ ਹੋਇਆ ਤੇ ਸਿੰਚਾਈ ਵਿਭਾਗ ਤੇ ਹੋਰ ਇਹਦੇ ਤੇ ਕੰਮ ਨਹੀਂ ਕਰਦੇ। ਇਸ ਮਾਮਲੇ ਦੇ ਵਿੱਚ ਸਰਕਾਰ ਨੇ ਆਪਣਾ ਜਵਾਬ ਦਿੱਤਾ। ਉਹਨਾਂ ਦੇ ਜਿਹੜੇ ਬੈਂਚ ਹੈ, ਜਿਹਦੇ ਵਿੱਚ ਪੂਰਾ ਨਾਂ ਆਇਆ ਇਹਨਾਂ ਦਾ ਕਰਨਵੀਰ ਸੈਂਟੀ ਥੰਮਨ ਤੇ ਜਿਹੜੇ ਚੇਅਰਮੈਨ ਨੇ ਪ੍ਰਕਾਸ਼ ਸ੍ਰੀਵਾਸਤਵਾ, ਇੱਕ ਸੁਧੀਰ ਅਗਰਵਾਲ ਜੁਡੀਸ਼ੀਅਲ ਮੈਂਬਰ ਤੇ ਮਾਹਰ ਮੈਂਬਰ ਵਜੋਂ ਡਾਕਟਰ ਏ ਸੈਂਥਲ, ਉਹਨਾਂ ਨੇ ਸਾਰਾ ਉਠਾਇਆ। ਇਹਨਾਂ ਨੂੰ ਪੁੱਛਿਆ ਗਿਆ ਕਿ ਲਿਆਓ, ਤੁਸੀਂ ਕੋਈ ਜਵਾਬ ਲਿਆਏ ਹੋ? ਨਾ ਪ੍ਰਦੂਸ਼ਣ ਵਿਭਾਗ ਕੋਲੇ ਕੋਈ ਜਵਾਬ ਸੀ ਤੇ ਨਾ ਸਿੰਚਾਈ ਵਿਭਾਗ ਕੋਲੇ। ਪ੍ਰਦੂਸ਼ਣ ਰੋਕਥਾਮ ਬੋਰਡ ਨੂੰ ਖਿੱਚ ਕੇ ਇੱਕ ਜੁਰਮਾਨਾ 25,000 ਰੁਪਏ ਦਾ ਲਾ ਦਿੱਤਾ ਗਿਆ। ਅਗਲੀ ਤਰੀਕ ਇਹਦੀ 6 ਮਾਰਚ ਪਾਤੀ ਹੈ।
ਜੀ।
6 ਮਾਰਚ ਨੂੰ ਇਹਦੀ ਸੁਣਵਾਈ ਹੋਣਾ ਹੋਵੇਗੀ।
ਸੋ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਮੀਟਿੰਗ ਹੋਈ ਹੈ, ਸਰ, ਕਾਨਫਰੰਸ ਕੀਤੀ ਗਈ ਇੱਕ ਬੜੀ ਵੱਡੀ ਜੀ।
ਦੇਖੋ, ਉਹਨਾਂ ਨੇ 2 ਦਿਨ ਪਹਿਲਾਂ ਇਹ ਕਾਨਫਰੰਸ ਕੀਤੀ, ਇਕੱਠ ਦੇ ਪੱਖੋਂ ਚੰਗੀ ਦੱਸੀ ਜਾਂਦੀ ਹੈ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਹਿਤਾ ਕਿ 33% ਅਸੀਂ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਬੀਬੀਆਂ ਨੂੰ ਪ੍ਰਤੀਨਿਧਤਾ ਦੇਵਾਂਗੇ। ਬੰਦੇ ਹੁਣ ਲੱਭਦੇ ਨਹੀਂ ਕਿ ਬੀਬੀਆਂ ਨੂੰ ਲੈ ਕੇ ਆਵਾਂਗੇ। ਇੱਕ ਤਾਂ ਹਰਗੋਬਿੰਦ ਕੌਰ ਇੱਕ ਹਾਹਾ ਰਾਰਾ ਹਰਸਿਮਰਤ ਕੌਰ ਤੇ ਬਾਕੀ ਦੋ ਉਹ ਕਿਹੜੀਆਂ ਕਿਹੜੀਆਂ ਲੈ ਕੇ ਆਉਂਗੇ।
ਜੀ,
ਨਾਲ ਬਾਅਦ ਦੇ ਵਿੱਚ ਉੱਥੇ ਸਵਾਲ ਚੱਕ ਤੇ ਕਿ 1000 ਰੁਪਇਆ ਨਹੀਂ ਦਿੱਤਾ ਤੁਸੀਂ ਬੀਬੀਆਂ ਨੂੰ। ਬਾਅਦ ਦੇ ਵਿੱਚ ਡਾਕਟਰ ਬਲਜੀਤ ਕੌਰ, ਜਿਹੜੇ ਕਿ ਸਮਾਜ ਭਲਾਈ ਦੇ ਮੰਤਰੀ ਹੈ, ਉਹ ਕਹਿੰਦੇ ਇਹਦੇ ਵਿੱਚ ਤਾਂ ਬਹੁਤ ਸਾਰੀਆਂ ਉਹ ਬੀਬੀਆਂ ਗਈਆਂ ਨੇ ਜਿਹੜੀਆਂ ਆਂਗਣਵਾੜੀ ਨਾਲ ਸੰਬੰਧਿਤ ਹੈ। ਬੀਬੀ ਹਰਗੋਬਿੰਦ ਕੌਰ ਉਹਨਾਂ ਦੀ ਪ੍ਰਧਾਨ ਰਹੀ ਆ ਹੁਣ ਤੱਕ ਤੇ ਡਾਕਟਰ ਬਲਜੀਤ ਕੌਰ ਕਹਿੰਦੇ ਵੀ ਅਸੀਂ ਪਹਿਲਾਂ ਵੀ ਇਹਨਾਂ ਨੂੰ ਨੋਟਿਸ ਭੇਜੇ ਸੀ, ਹੁਣ ਵੀ ਭੇਜਤੇ, ਪਰ ਜੋ ਮਰਜ਼ੀ ਹੋਣ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਥੇ ਇਹ ਮੀਟਿੰਗ ਜਿਹੜੀ ਹੈ ਬੀਬੀਆਂ ਦੀ ਕੀਤੇ ਜਾਣਾ, ਉਹ ਵੀ ਭਰਵੀਆਂ ਹੋਵੇ ਤਾਂ ਥੋੜ੍ਹਾ ਬਹੁਤਾ ਅਸਰ ਤਾਂ ਉਹਦਾ ਪੈਂਦਾ ਹੀ ਹੈ ਨਾ।
ਜੀ।
ਸੋ ਇਸ ਕਰਕੇ ਇਹ ਉਹਦਾ ਨਾਂ ਵੀ ਦਿੱਤਾ ਗਿਆ ਸੀ ਮਾਈ ਭਾਗੋ ਦੇ ਨਾਂ ਦੇ ਉੱਤੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਪ੍ਰੋਗਰਾਮ ਲੈ ਕੇ ਅਗਲੇ ਹਫਤੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।